ਮੈਂ ਅ, ਮੇਰਾ ਨਾਮ ਬਿੱਕਰ ਸਿੰਘ ਨੱਤ ਹੈ, ਪਿੰਡ ਮੇਰਾ ਨੱਤ ਹੈ, ਵੈਸੇ ਮੈਂ ਲੁਧਿਆਣੇ ਰਹਿਣਾ।
ਕੀ ਕਹਿਣਾ ਚਾਹੁੰਦੇ ਹੋ ਜਯੰਤੀ ਮੌਕੇ ਤੇ ਅੱਜ ਇਸ ਮੌਕੇ?
ਮੈਂ ਬਾਬਾ ਸਾਹਿਬ ਦੀ ਇੱਕ ਸੌ ਚੌਂਤੀਵੀਂ ਜਯੰਤੀ ਤੇ ਦੇਸ਼ ਵਿਦੇਸ਼ ਵਸਦੇ ਸਾਰੇ ਲੋਕਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਤੇ ਅੱਜ ਦੇ ਇਸ ਮੌਕੇ ਤੇ ਜਿਸ ਤਰ੍ਹਾਂ ਬਾਬਾ ਸਾਹਿਬ ਦੀ ਸੋਚ ਨੂੰ ਸਮਰਪਿਤ ਨੌਜਵਾਨ ਵਰਗਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਕੀ ਦੇਵੋਗੇ?
ਨੌਜਵਾਨ ਵਰਗ ਨੂੰ ਤਾਂ ਬਾਬਾ ਸਾਹਿਬ ਦਾ ਜਿਹੜਾ ਮੂਲ ਮੰਤਰ ਹੈ ਵੱਡਾ ਸਭ ਤੋਂ ਜ਼ਿਆਦਾ, ਉਸ ਦਾ ਜਿਹੜਾ ਪਹਿਲਾ ਨੰਬਰ ਹੈ, ਅਸੀਂ ਉਹਦੇ ਲਈ ਪ੍ਰੇਰਿਤ ਕਰਾਂਗੇ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਸਭ ਤੋਂ ਪਹਿਲਾਂ ਜਿਹੜਾ ਸਾਡਾ ਮੈਸੇਜ ਹੈ, ਅਸੀਂ ਨੌਜਵਾਨ ਲੋਕਾਂ ਨੂੰ ਇਹ ਦੇਣਾ ਚਾਹੁੰਦੇ ਹਾਂ, ਬੱਚਿਆਂ ਨੂੰ, ਕਿ ਸਭ ਤੋਂ ਪਹਿਲਾਂ ਪੜ੍ਹੋ।
ਕਿਤੇ ਨਾ ਕਿਤੇ ਦੇਖਣ ਦੇ ਵਿੱਚ ਆਉਂਦਾ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਦਰਿਆ ਵੀ ਕਾਫੀ ਵਗ ਰਿਹਾ ਵਾ, ਕਾਫੀ ਨੌਜਵਾਨ ਇਸ ਚੀਜ਼ ਨੂੰ ਲੈ ਕੇ।
ਹਾਂ ਹਾਂ, ਇਹ ਮੈਂ ਤੁਸੀਂ ਬੜਾ ਵਧੀਆ ਸਵਾਲ ਹੈ ਤੁਹਾਡਾ ਕਿ ਅੱਜ ਸਭ ਤੋਂ ਵੱਡਾ ਸਾਡੇ ਜਵਾਨੀ ਦੇ ਅੰਦਰ ਇਹ ਨਸ਼ਾ ਦਾ ਜਿਹੜਾ ਇਹ ਦਰਿਆ ਛੇਵਾਂ ਤੁਸੀਂ ਕਹਿੰਦੇ ਹੋ ਵਗਦਾ ਹੈ, ਇਹ ਕੋਈ ਕੁਦਰਤੀ ਤੌਰ ਤੇ ਨਹੀਂ, ਇਹਦੇ ਅੰਦਰ ਇੱਕ ਡੀਪ ਕਨਸਪੀਰੇਸੀ ਚੱਲ ਰਹੀ ਹੈ ਕਿ ਸਾਡੀ ਜਵਾਨੀ ਨੂੰ ਕਿੱਦਾਂ ਖਤਮ ਕੀਤਾ ਜਾਵੇ। ਅੱਜ ਸਕੂਲਾਂ ਦੇ ਅੰਦਰ ਤੋਂ ਲੈ ਕੇ ਕਾਲਜਾਂ ਤੱਕ ਚਿੱਟੇ ਤੋਂ ਥੱਲੇ ਜਿਹੜੇ ਥੋੜੇ ਨਸ਼ੇ ਨੇ ਜਿਹੜੇ ਸਕੂਲਾਂ ਤੋਂ ਸ਼ੁਰੂ ਹੋ ਗਏ, ਉਹਦੇ ਵਿੱਚ ਬੱਚਿਆਂ ਨੂੰ ਇੱਕ ਜਰਦਾ ਟਾਈਪ ਆਉਂਦਾ ਜਿਹਦਾ ਨਾਂ ਟਿਊਲਿਪ ਹੈ, ਦੂਜਾ ਇੱਕ ਐਨਰਜੀ ਡਰਿੰਕ ਆਉਂਦੀ ਆ, ਜਿਹੜੇ ਸਕੂਲ ਵਾਲੇ ਬੱਚਿਆਂ ਨੂੰ ਦੁਕਾਨਾਂ ਤੋਂ ਆਮ ਮਿਲਦੀਆਂ ਨੇ, ਔਰ ਇੱਕ ਨਸ਼ੇ ਦੇ ਆਦੀ ਬਣਨਾ, ਛੋਟੇ ਨਸ਼ੇ ਤੋਂ ਵੱਡੇ ਨਸ਼ੇ ਵੱਲ ਜਾਣਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ, ਪੈਂਚਾਂ ਸਰਪੰਚਾਂ ਨੂੰ, ਔਰ ਇਹ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਮੋਹਤਬਰ ਸੱਜਣਾਂ ਨੂੰ, ਪਿੰਡਾਂ ਦਿਆਂ ਨੂੰ, ਸ਼ਹਿਰਾਂ ਦਿਆਂ ਨੂੰ, ਵੀ ਜਿਹੜਾ ਇਹ ਛੋਟਾ ਨਸ਼ਾ ਦੁਕਾਨਾਂ ਤੇ ਵਿਕਦਾ ਇਹਨੂੰ ਤੁਸੀਂ ਬੰਦ ਕਰਾਓ, ਨਹੀਂ ਵਾਰ ਜਿਹੜੀ ਆਉਣ ਵਾਲੀ ਹੈ ਜਵਾਨੀ ਸਾਡੀ ਖਤਮ ਹੋ ਜਾਏਗੀ।
ਕਿਸ ਕਿਸ ਤਰੀਕੇ ਨਾਲ ਕੀ ਦੇਖਦੇ ਹੋ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਣਾ ਚਾਹੀਦਾ ਜਿੱਥੇ ਆਮ ਤੌਰ ਤੇ ਸਮਾਗਮ ਤਾਂ ਬਣਾ ਕੀਤੇ ਜਾਂਦੇ ਨੇ?
ਇਹ ਇਸ ਤਰ੍ਹਾਂ ਹੈ ਜੀ, ਇੱਕ ਤਾਂ ਬਿਲਕੁਲ ਇਦਾਂ ਦੇ ਜਿਹੜੇ ਪ੍ਰੋਗਰਾਮ ਨੇ, ਬਾਬਾ ਸਾਹਿਬ ਦੀਆਂ ਜਯੰਤੀਆਂ ਹੋ ਗਈਆਂ, ਪ੍ਰੀਨਿਰਮਾਣ ਦਿਵਸ ਹੋ ਗਏ, ਉਹਨਾਂ ਦੇ ਸੈਮੀਨਾਰ, ਬਾਬਾ ਸਾਹਿਬ ਨੂੰ ਆਪਣਾ ਰੋਲ ਮਾਡਲ ਮੰਨ ਕੇ ਸਾਨੂੰ ਵੱਧ ਤੋਂ ਵੱਧ ਪੜ੍ਹ ਕੇ ਨੌਕਰੀਆਂ ਜੋ ਸਾਨੂੰ ਰਿਜ਼ਰਵੇਸ਼ਨ ਅੱਜ ਖਤਮ ਕੀਤੀ ਜਾਂਦੀ ਹੈ ਉਹਦੇ ਇੱਕ ਦਾਅਵੇਦਾਰ ਬਣਨਾ ਚਾਹੀਦਾ। ਜਿਹੜੇ ਸਾਡੇ ਬੈਕਲੌਗ ਨੇ ਉਹ ਅਸੀਂ ਇਕੱਠੇ ਹੋ ਕੇ ਸਰਕਾਰਾਂ ਤੋਂ ਪੂਰੇ ਕਰਾਉਣੇ ਪੈਣੇ ਆ, ਤਾਂ ਸਾਡੇ ਸਮਾਜ ਦਾ ਕੁਝ ਬਣਨਾ।